Hello friends, welcome to my channel Dynamic Passion Fire. ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਮੇਰੇ ਚੈਨਲ ਦੇ ਵਿੱਚ। ਤਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਬਹੁਤ-ਬਹੁਤ ਧੰਨਵਾਦ ਉਹਨਾਂ ਦਾ, ਜੀ ਆਇਆਂ ਨੂੰ। ਤੇ ਜਿਹੜੇ ਮੇਰੇ ਪੁਰਾਣੇ ਸਬਸਕ੍ਰਾਈਬਰ ਆ, ਉਹਨਾਂ ਦਾ ਬਹੁਤ-ਬਹੁਤ ਤਹਿ ਦਿਲ ਤੋਂ ਧੰਨਵਾਦ ਆ ਔਰ ਨਵਿਆਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਆ। ਤੇ ਜਿਹੜੇ ਮੇਰੇ ਵੀਵਰਸ ਨਵੇਂ ਆਏ ਆ, ਤਾਂ ਉਹਨਾਂ ਨੂੰ ਰਿਕੁਐਸਟ ਹੈਗੀ ਆ ਕਿ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਲਾਈਕ, ਸ਼ੇਅਰ ਤੇ ਕਮੈਂਟ ਕਰਦੇ ਰਿਹਾ ਕਰੋ। ਵੀਡੀਓ ਜਿਹੜੀ ਹੈਗੀ ਆ ਫੁੱਲ ਵਾਚ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ, ਕਮੈਂਟ ਤੇ ਲਾਈਕ ਜ਼ਰੂਰ ਕਰਿਆ ਕਰੋ। ਤੇ ਤੁਹਾਡੀਆਂ ਦੁਆਵਾਂ, ਤੁਹਾਡਾ ਅਸ਼ੀਰਵਾਦ ਮੇਰੇ ਵਾਸਤੇ ਇੱਕ ਇਮਿਊਨਿਟੀ ਬੂਸਟਰ ਦਾ ਕੰਮ ਕਰਦਾ। ਤਾਂ ਆਜੋ, ਅੱਜ ਆਪਾਂ ਇੱਕ ਬਹੁਤ ਹੀ ਵਧੀਆ ਇਨਫੋਰਮੇਸ਼ਨ ਲੈ ਕੇ ਆਈ ਹਾਂ ਮੈਂ ਤੁਹਾਡੇ ਕੋਲੇ, ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਮੇਰੇ ਨੀ ਦੇ ਵਿੱਚ ਕਾਫੀ ਪ੍ਰੋਬਲਮ ਹੈ, ਗੋਡੇ ਦੇ ਵਿੱਚ। ਤਾਂ ਉਹ ਅਸੀਂ ਐਕਸ-ਰੇ ਕਰਵਾਏ ਇੱਕ ਦੋ ਤਿੰਨ ਥਾਵਾਂ ਤੋਂ, ਬਦਲ ਬਦਲ ਕੇ ਡਾਕਟਰਸ ਦੇ ਵੀ ਅਸੀਂ ਓਪੀਨੀਅਨ ਲਏ ਵੱਖਰੇ ਵੱਖਰੇ ਡਾਕਟਰਸ ਦੇ, ਤੇ ਸਾਰਿਆਂ ਨੇ ਕਿਹਾ ਕਿ ਤੁਹਾਨੂੰ ਜੀ ਗੋਡੇ ਦਾ ਆਰਥਰਾਈਟਸ ਹੋ ਗਿਆ। ਆਰਥਰਾਈਟਸ ਮੀਨਸ ਕਿ ਗੈਂਠੀਆ ਹੋ ਗਿਆ, ਹਨਾ। ਤਾਂ ਬੜੀ ਮਤਲਬ ਕਿ ਪ੍ਰੋਬਲਮ ਆਈ ਹੈ ਵੀ ਗੈਂਠੀਆ ਹੋ ਗਿਆ, ਹੁਣ ਅਸੀਂ ਕਿੱਦਾਂ ਕਰਾਂਗੇ, ਹਨਾ। ਤਾਂ ਫਿਰ ਮੈਨੂੰ ਇੱਕ ਦੇਸੀ ਨੁਸਖਾ ਮਿਲ ਗਿਆ ਜੀ ਕਿਸੇ ਤੋਂ, ਤੇ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਵੈਸੇ ਤਾਂ ਆਪਾਂ ਖਾਂਦੇ ਹੀ ਰਹਿੰਦੇ ਹਾਂ ਸਾਰੀਆਂ ਚੀਜ਼ਾਂ ਘਰ ਦੇ ਵਿੱਚ, ਆਮ ਕਾਮਨ ਚੀਜ਼ਾਂ ਹੈਗੀਆਂ, ਕੋਈ ਸਪੈਸ਼ਲ ਨਹੀਂ ਹੈਗੀਆਂ ਕਿ ਜਿਹੜੀਆਂ ਸਾਨੂੰ ਮਾਰਕੀਟਸ ਦੇ ਵਿੱਚੋਂ ਅਵੇਲੇਬਲ ਨਾ ਹੋਣ ਤੇ ਜਿਨ੍ਹਾਂ ਨੂੰ ਅਸੀਂ ਖਰੀਦ ਨਾ ਸਕੀਏ, ਹੈਨਾ। ਤੇ ਖਾਣੀ ਵੀ ਅਸੀਂ ਕਿੰਨੀ ਆ, ਅਸੀਂ ਆਪਣੀ ਕੁਆਂਟੀਟੀ ਦੇ ਅਕੋਰਡਿੰਗ ਖਾਣੀ ਆ। ਜਿੰਨੀ ਤੁਸੀਂ ਖਾ ਸਕਦੇ ਆ, ਜਿੰਨਾ ਤੁਸੀਂ ਲਿਆ ਸਕਦੇ ਆ, ਉਹਨੂੰ ਬਾਰ-ਬਾਰ ਅਸੀਂ ਬਣਾ ਸਕਦੇ ਹਾਂ, ਹੈਨਾ। ਤਾਂ ਗੈਂਠੀਆ ਜਿਹੜਾ ਹੈਗਾ ਉਹ ਹੁੰਦਾ ਹੀ ਕਿਉਂ ਆ? ਪਹਿਲੀ ਗੱਲ, ਗੈਂਠੀਆ ਜਿਹੜਾ ਹੁੰਦਾ ਕਿ ਜਿਹੜਾ ਸਾਡਾ ਇੱਕ ਮਿਨਰਲਸ ਦੀ ਕਈ ਵਾਰ ਘਾਟ ਹੋ ਜਾਂਦੀ ਆ, ਕੋਈ ਵਿਟਾਮਿਨਸ ਦੀ ਘਾਟ ਹੋ ਜਾਂਦੀ ਹੈ, ਹੈਨਾ। ਜਿਵੇਂ ਹੁਣ ਵਿਟਾਮਿਨ A, C ਤੇ K ਜਿਹੜੇ ਸਾਨੂੰ ਬਹੁਤ ਜ਼ਰੂਰੀ ਆ, ਤੇ ਉਹਦੇ ਨਾਲ ਹੀ ਸਾਨੂੰ ਮਿਨਰਲਸ ਜਿਹੜੇ ਹੈਗੇ ਆ, ਮਿਨਰਲਸ ਮਤਲਬ ਕਿ ਖਣਿਜ ਪਦਾਰਥ, ਉਹ ਸਾਨੂੰ ਬਹੁਤ ਜ਼ਰੂਰੀ ਆ। ਮਿਨਰਲਸ ਦਾ ਕੀ ਕੰਮ ਆ ਖਣਿਜ ਪਦਾਰਥਾਂ ਦਾ? ਉਹ ਜਿਹੜੇ ਸਾਡੇ ਬਲੱਡ ਦੇ ਵਿੱਚ ਇੱਕ ਫਲੂਇਡ ਹੁੰਦਾ, ਜਿਹੜੀਆਂ ਸਾਡੀਆਂ ਵੇਨਸ ਦੇ ਵਿੱਚ ਹੁੰਦਾ, ਉਹ ਫਲੂਇਡ ਨੂੰ, ਜਿਸ ਫਲੂਇਡ ਨੂੰ ਉਹਨੇ ਬਹੁਤ ਵਧੀਆ ਬਣਾਉਣਾ ਹੁੰਦਾ, ਮਤਲਬ ਕਹਿਣ ਦਾ ਕਿ ਐਨਰਜੈਟਿਕ ਬਣਾਉਣਾ, ਗੁੱਡ ਬਣਾਉਣਾ ਉਹਨੂੰ। ਤੇ ਜੇ ਉਹੀ ਆਪਣਾ ਮਿਨਰਲਸ ਦੀ ਘਾਟ ਰਹਿ ਗਈ ਤਾਂ ਉਹ ਸਾਡਾ ਜਿਹੜਾ ਫਲੂਇਡ ਹੈਗਾ ਉਹ ਕੰਮ ਕਰਨੋਂ ਹਟ ਜਾਂਦਾ, ਔਰ ਜਿਹੜੀਆਂ ਸਾਡੀਆਂ ਨਾੜਾਂ ਹੈਗੀਆਂ, ਵੇਨਸ ਹੈਗੀਆਂ, ਉਹਦੇ ਤੋਂ ਕਈ ਰੋਗ ਜਿਹੜੇ ਸਾਨੂੰ ਲੱਗ ਜਾਂਦੇ ਆ। ਨਾੜਾਂ ਤੁਸੀਂ ਸੁਣਦੇ ਹੋਵੋਗੇ ਬਲੌਕ ਹੋ ਗਈਆਂ, ਕਈਆਂ ਨੂੰ ਵੈਰੀਕੋਜ਼ ਵੇਨਸ ਹੋ ਗਈਆਂ, ਉੱਪਰ ਮੋਟੀਆਂ-ਮੋਟੀਆਂ ਨੀਲੇ ਰੰਗ ਦੀਆਂ ਨਾੜੀਆਂ ਆ ਜਾਂਦੀਆਂ, ਹੈ ਨਾ। ਕਈਆਂ ਨੂੰ ਫਿਰ ਉਹ ਕਹਿ ਦਿੰਦੇ ਕਿ ਤੁਹਾਡੀਆਂ ਸਪਾਈਡਰ ਵੇਨਸ ਹੈਗੀਆਂ, ਇਹ ਵੈਰੀਕੋਜ਼ ਵੇਨਸ ਨਹੀਂ ਹੈਗੀ। ਉਹਦੇ ਨਾਲ ਪ੍ਰੋਬਲਮ ਕਿੰਨੀ ਆਉਂਦੀ ਆ। ਉਹੀ ਜਿਹੜੇ ਸਾਡੇ ਫਲੂਇਡ ਵਾਲੇ ਸੈੱਲ ਆ, ਕਿਉਂਕਿ ਵੈਰੀਕੋਜ਼ ਵੇਨਸ ਦਾ ਕੰਮ ਹੈਗਾ ਕਿ ਲੈਗਸ ਦੇ ਵਿੱਚੋਂ ਜਾਂ ਪੈਰਾਂ ਦੇ ਵਿੱਚੋਂ ਜਿਹੜੇ ਸੈੱਲ ਹੈਗੇ, ਉਹਨਾਂ ਨੇ ਜਿਹੜੀ ਸਪਲਾਈ ਆ ਸਾਡੇ ਹਾਰਟ ਨੂੰ ਦੇਣੀ ਹੁੰਦੀ ਆ, ਤਾਂ ਉਹ ਹਾਰਟ ਨੂੰ ਸਪਲਾਈ ਜਿਹੜੀ ਉਹ ਪੂਰੀ ਨਹੀਂ ਜਾਂਦੀ। ਕਈ ਵਾਰ ਗੈਂਠੀਆ ਹੋ ਗਿਆ, ਕੁਛ ਹੋ ਗਿਆ। ਤਾਂ ਉਹਦੇ ਵਾਸਤੇ ਅੱਜ ਆਪਾਂ ਇੱਕ ਦੇਸੀ, ਮੈਂ ਤੁਹਾਡੇ ਵਾਸਤੇ ਨੁਸਖਾ ਲੈ ਕੇ ਆਈ ਹਾਂ। ਤਾਂ ਤੁਸੀਂ ਫਟਾਫਟ ਕਾਗਜ਼ ਪੈਨ ਲੈ ਕੇ ਉਹਨੂੰ ਨੋਟ ਕਰੋ।
ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਕਿ ਜਿਹੜੇ ਅਖਰੋਟ ਆ ਜਾਂ ਬਦਾਮ ਆ ਜਾਂ ਆਪਾਂ ਕਹਿ ਲਈਏ ਕਿ ਅਲਸੀ ਆ, ਚੀਆ ਸੀਡਸ ਹੈਗੀ ਆ, ਮੂੰਗਫਲੀ ਹੈਗੀ ਆ, ਕੀ ਇਹਨਾਂ ਦੇ ਵਿੱਚ? ਇਹਨਾਂ ਦੇ ਵਿੱਚ ਸਾਰੇ ਜਿਹੜੇ ਆਪਣੇ ਡਰਾਈ ਨਟਸ ਹੈਗੇ ਆ, ਇਹ ਓਮੇਗਾ 3 ਫੈਟੀ ਐਸਿਡ ਆ, ਜਿਹੜੀਆਂ ਕਿ ਸਾਡੀ ਬਾਡੀ ਨੂੰ ਬਹੁਤ ਜ਼ਰੂਰੀ ਚਾਹੀਦੀ ਆ। ਗੁੱਡ ਫੈਟ ਸਾਡੀ ਬਾਡੀ ਨੂੰ ਚਾਹੀਦੀ ਆ, ਨਾ ਕਿ ਬੈਡ ਫੈਟ। ਬੈਡ ਫੈਟ ਅਸੀਂ ਅੱਜਕੱਲ੍ਹ ਜ਼ਿਆਦਾ ਕੰਜ਼ਿਊਮ ਕਰਦੇ ਹਾਂ ਤੇ ਗੁੱਡ ਫੈਟ ਅਸੀਂ ਬਿਲਕੁਲ ਨਹੀਂ ਲੈਂਦੇ। ਬੈਡ ਫੈਟ ਸਾਨੂੰ ਕਿੱਥੋਂ? ਫਰਾਈਡ ਚੀਜ਼ਾਂ ਜਿੰਨੀਆਂ ਵੀ ਸਾਨੂੰ ਸਵਾਦ ਲੱਗਦੀਆਂ ਹੈ ਨਾ, ਸਮੋਸੇ ਖਾ ਲਓ, ਟਿੱਕੀਆਂ ਖਾ ਲਓ, ਬਰਗਰ ਖਾ ਲਓ, ਅੱਜਕੱਲ੍ਹ ਮਤਲਬ ਕਿ ਇਹੀ ਜ਼ਿਆਦਾ ਚੱਲਦਾ ਹੈਗਾ, ਹੈ ਨਾ। ਕੋਲਡ ਡਰਿੰਕ ਪੀ ਲਿਆ, ਤਾਂ ਇਹ ਸਾਰੇ ਸਾਨੂੰ ਬੈਡ ਫੈਟ ਦਿੰਦੇ ਆ। ਸੌਰੀ, ਆਪਾਂ ਇੱਕ ਗੱਲ ਕਰਦੇ ਹਾਂ ਕਿ ਅਖਰੋਟ, ਵਾਲਨਟ ਜਿਹਨੂੰ ਕਹਿੰਦੇ ਆ, ਇਹਦੇ ਵਿੱਚ ਬਹੁਤ ਹੀ ਜ਼ਿਆਦਾ ਓਮੇਗਾ 3 ਹੈ, ਵਿਟਾਮਿਨ ਕੇ ਇਹਦੇ ਵਿੱਚ ਹੈਗਾ, ਏ ਵੀ ਆ ਤੇ ਸੀ ਵੀ ਹੈਗਾ। ਤੇ ਇਹ ਜਿਹੜਾ ਸਾਨੂੰ ਬਹੁਤ ਜ਼ਰੂਰੀ ਹੈਗਾ। ਓਮੇਗਾ 3 ਦਾ ਇੱਕ CRP level ਆਪਾਂ ਜਦੋਂ ਟੈਸਟ ਕਰਾਉਣ ਜਾਂਦੇ ਹਾਂ ਤਾਂ ਉਹਦੇ ਵਿੱਚ ਵੀ ਪ੍ਰੋਬਲਮ ਆਉਂਦੀ ਹੈ, ਤਾਂ ਉਹਦੇ ਵਾਸਤੇ ਆਪਾਂ ਨੂੰ ਅਖਰੋਟ ਜਿਹੜਾ ਹੈਗਾ ਬਹੁਤ ਜ਼ਿਆਦਾ ਜ਼ਰੂਰੀ ਹੈ। ਦੂਜੀ ਆ ਗਈ ਮੂੰਗਫਲੀ। ਮੂੰਗਫਲੀ ਦੇ ਵਿੱਚ ਕੀ ਹੁੰਦਾ ਕਿ ਇਹ ਇੱਕ ਜੁਆਇੰਟ ਪੇਨ ਦੇ ਵਿੱਚ ਜਦੋਂ ਆਪਾਂ ਨੂੰ ਪੇਨ ਹੁੰਦੀ ਹੈ ਨਾ, ਦਰਦ ਜਿਹਨੂੰ ਕਹਿੰਦੇ ਆ, ਤਾਂ ਇਨਫਲੇਮੇਟਰੀ ਦਾ ਕੰਮ ਕਰਦੀ ਹੈ, ਉਹ ਜਲਨ ਨੂੰ, ਉਸ ਪੇਨ ਨੂੰ ਦੂਰ ਕਰਦੀ ਹੈਗੀ ਹੈ ਮੂੰਗਫਲੀ। ਤੇ ਜਿਹੜੇ ਬਦਾਮ ਹੈਗੇ ਆ, ਉਹ ਵਿਟਾਮਿਨ ਏ, ਸੀ ਉਹਦੇ ਵਿੱਚ ਬਹੁਤ ਜ਼ਿਆਦਾ, ਕੇ ਵੀ ਬਹੁਤ ਜ਼ਿਆਦਾ ਹੈਗਾ। ਔਰ ਇਹ ਸਾਡੇ ਜਿਹੜੇ ਇੱਕ ਆਪਣੇ ਵਿੱਚ ਇਸ ਤਰ੍ਹਾਂ ਦਾ ਐਸਿਡ ਹੈਗਾ, ਉਹਨੂੰ ਇਹ ਉਹਦਾ ਮੋਨੋਨਾਈਜ਼ ਕਰਕੇ ਕੁਛ ਇਹਦਾ ਨਾਮ ਔਖਾ ਜਿਹਾ, ਤਾਂ ਉਹਨੂੰ ਇਹ ਬਹੁਤ ਜ਼ਿਆਦਾ, ਇਹ ਵੀ ਇਨਫਲੇਮੇਟਰੀ ਦਾ ਕੰਮ ਕਰਦੇ ਹੈਗੇ ਬਦਾਮ ਵੀ। ਇਹ ਆ, ਇਹਦੇ ਚ ਵਿਟਾਮਿਨ ਏ ਆ, ਦੇਖੋ ਤੁਸੀਂ ਅੱਖਾਂ ਵਾਸਤੇ ਆਪਾਂ ਨੂੰ ਕਿੰਨਾ ਜ਼ਰੂਰੀ ਆ। ਵਿਟਾਮਿਨ ਈ ਆ, ਉਹ ਸਾਡੇ ਜੁਆਇੰਟਸ ਪੇਨ ਤੇ ਸਾਡੀ ਸਕਿਨ ਵਾਸਤੇ ਬਹੁਤ ਜ਼ਰੂਰੀ ਆ। ਤੇ ਵਿਟਾਮਿਨ ਕੇ ਹੈ ਜਿਹੜਾ, ਉਹ ਸਾਡੀ ਆਲ ਓਵਰ ਸਾਡੀ ਬਾਡੀ ਨੂੰ ਚਾਹੀਦਾ ਹੀ ਚਾਹੀਦਾ, ਸਿਰ ਤੋਂ ਲੈ ਕੇ ਪੈਰਾਂ ਤੱਕ, ਸਕਾਲਪ ਤੋਂ ਲੈ ਕੇ ਮਤਲਬ ਕਿ, ਠੀਕ ਹੈ। ਤੇ ਇੱਕ ਹੁੰਦੇ ਫਲੈਕਸ ਸੀਡ, ਜਿਨ੍ਹਾਂ ਚ ਭਰ ਕੇ ਆਪਾਂ ਕਹਿੰਦੇ ਆ ਕਿ ਓਮੇਗਾ 3 ਫੈਟੀ ਐਸਿਡ ਆ, ਜਿਹੜਾ ਕਿ ਸਾਡੀ ਬਾਡੀ ਦੇ ਵਿੱਚ ਗੁੱਡ ਫੈਟ ਦਿੰਦਾ ਔਰ ਜਿਹੜੀ ਸਾਡੀ ਬੈਡ ਫੈਟ ਹੈਗੀ ਉਹਨੂੰ ਘਟਦਾ ਤੇ ਬਹੁਤ ਹੀ ਜਲਦੀ ਇਹ ਸਪੀਡ ਦੇ ਨਾਲ ਆਪਣੀ ਚਰਬੀ ਹੈ ਜਿਹੜੀ ਉਹਨੂੰ ਖੋਰਦਾ ਹੈਗਾ। ਤੇ ਜਿਹੜੀ ਆਪਣੀ ਬਾਡੀ ਦੇ ਵਿੱਚ ਇੱਕ ਮੇਨ ਚੀਜ਼ ਹੁੰਦੀ ਹੈ ਚਰਬੀ ਹੈ ਜਿਹੜੀ, ਚਰਬੀ ਮੀਨਸ ਕਿ ਆਪਾਂ ਨੂੰ ਗੁੱਡ ਫੈਟ ਤਾਂ ਸਾਡੀ ਬਾਡੀ ਦੀ ਫਲੈਕਸੀਬਿਲਿਟੀ ਵਾਸਤੇ ਚਾਹੀਦੀ ਚਾਹੀਦੀ ਆ। ਇੱਕ ਜਿਹੜੀ ਬੈਡ ਫੈਟ ਹੁੰਦੀ ਆ, ਉਹ ਸਾਡੀ ਜਿਹੜੀ ਬਾਡੀ ਨੂੰ ਤੰਗ ਕਰ ਦਿੰਦੀ ਹੈ। ਤੰਗ ਮੀਨਸ ਹਾਰਟ ਦੀ ਬਲੌਕੇਜ ਹੋ ਗਈ, ਲੈਗਸ ਵੇਨਸ ਦੀ ਹੋ ਗਈ, ਆਪਣੀਆਂ ਸਾਰੀਆਂ ਮਸਲਸ ਦੀ ਹੋ ਗਈ, ਸਵੈਲਿੰਗ ਹੋ ਜਾਂਦੀ ਹੈ ਮਸਲਸ ਨੂੰ, ਉਦੋਂ ਹੁੰਦੀ ਹੈ ਜਦੋਂ ਜਾਂ ਫਿਰ ਸਾਰੀ ਸਾਡੀ ਬਾਡੀ ਨੂੰ ਸਟਿਫਨੈਸ ਹੋ ਗਈ। ਤਾਂ ਉਹਦੇ ਵਾਸਤੇ ਸਾਨੂੰ Chia seed. Chia seed ਆਮ ਤੌਰ ਤੇ ਮੇਰੀ ਇੱਕ ਵੀਡੀਓ ਵੀ ਹੈਗੀ ਆ, ਦੋ ਵੀਡੀਓਜ਼ ਹੈਗੀਆਂ ਚੀਆ ਸੀਡ ਤੇ, ਉਹ ਤੁਸੀਂ ਮੇਰੇ ਚੈਨਲ ਤੇ ਜਾ ਕੇ ਚੀਆ ਸੀਡ ਦੀ ਵੀਡੀਓ ਜਿਹੜੀ ਹੈਗੀ ਉਹ ਦੇਖ ਸਕਦੇ ਆ। ਕਿਉਂਕਿ ਜਿਹੜਾ ਚੀਆ ਸੀਡ ਹੈਗਾ ਉਹ ਬਹੁਤ ਹੀ ਜ਼ਿਆਦਾ, ਮੈਂ ਤੁਹਾਨੂੰ ਦੱਸਾਂ, ਜਿਹੜੀਆਂ ਚੀਜ਼ਾਂ ਸਾਨੂੰ ਜੰਮਦਿਆਂ ਨੂੰ ਮਿਲਦੀਆਂ ਮਾਂ ਦੇ ਦੁੱਧ ਚੋਂ, ਉਹ ਸਾਨੂੰ ਚੀਆ ਸੀਡ ਤੋਂ ਮਿਲਦੀਆਂ, ਕਿਉਂਕਿ ਚੀਆ ਸੀਡ ਦੇ ਵਿੱਚ ਅਮਾਈਨੋ ਐਸਿਡਸ ਹੈਗੇ ਆ। ਅਮਾਈਨੋ ਐਸਿਡਸ ਜਿਹੜੇ ਕਿ 9 ਐਸੈਂਸ਼ੀਅਲ ਹੁੰਦੇ ਆ ਤੇ 13 ਜਿਹੜੇ ਹੁੰਦੇ ਆ ਨਾਨ ਐਸੈਂਸ਼ੀਅਲ। ਜਿਹੜੇ ਨਾਨ ਐਸੈਂਸ਼ੀਅਲ ਉਹ ਸਾਡੀ ਬਾਡੀ ਖੁਦ ਪ੍ਰੋਡਿਊਸ ਕਰਦੀ, ਜਿਹੜੇ ਸਾਨੂੰ ਚਾਹੀਦੇ ਹੀ ਨਹੀਂ, ਤੇ ਜਿਹੜੇ ਸਾਨੂੰ ਚਾਹੀਦੇ ਆ ਉਹ ਸਾਡੀ ਬਾਡੀ ਬਣਾਉਂਦੀ ਨਹੀਂ। 9 ਅਮਾਈਨੋ ਐਸਿਡਸ ਕੰਪਲਸਰੀ ਆ ਜਿਹੜੇ, ਉਹ ਸਾਨੂੰ ਬਾਹਰੋਂ ਲੈਣੇ ਪੈਂਦੇ ਆ। ਤਾਂ ਜੇ ਅਗਰ ਤੁਸੀਂ ਚੀਆ ਸੀਡ ਲੈਂਦੇ ਆ ਤਾਂ ਸਾਨੂੰ ਸਾਰੇ ਦੇ ਸਾਰੇ ਅਮਾਈਨੋ ਐਸਿਡਸ ਮਿਲਦੇ ਆ, ਜਿਹੜੇ ਕਿ ਸਾਨੂੰ ਮਾਂ ਦੇ ਦੁੱਧ ਦੇ ਵਿੱਚੋਂ ਮਿਲਦੇ ਆ। ਜਦੋਂ ਬੱਚਾ ਛੋਟਾ ਹੁੰਦਾ, ਕਹਿੰਦੇ ਨਾ ਵੀ ਇਹਨੂੰ ਮਦਰ ਫੀਡ ਦਿਓ, ਮਦਰ ਫੀਡ ਦਿਓ, ਕਿ ਸਾਰੀਆਂ ਬਿਮਾਰੀਆਂ ਤੋਂ ਇਹ ਬਚਿਆ ਰਹੂਗਾ। ਤਾਂ ਅਮਾਈਨੋ ਐਸਿਡ ਸਾਡੀ ਬਾਡੀ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈਗੇ ਆ। ਹੁਣ ਤੁਸੀਂ ਕੀ ਕੀ ਲੈਣਾ ਹੈਗਾ ਸਮਾਨ, ਤੁਸੀਂ ਨੋਟ ਕਰ ਲਓ। ਇੱਕ ਤਾਂ ਸਾਰਿਆਂ ਨਾਲੋਂ ਪਹਿਲਾਂ ਤੁਸੀਂ ਲੈਣੇ ਅਖਰੋਟ 50 ਗ੍ਰਾਮ, 50 ਗ੍ਰਾਮ ਤੁਸੀਂ ਬਦਾਮ ਲੈਣੇ ਹੈਗੇ ਆ, 50 ਗ੍ਰਾਮ ਤੁਸੀਂ ਮੂੰਗਫਲੀ ਦੀਆਂ ਗਿਰੀਆਂ ਲੈਣੀਆਂ ਹੈਗੀਆਂ ਤੇ 50 ਗ੍ਰਾਮ ਤੁਸੀਂ ਅਲਸੀ ਲੈਣੀ ਆ, ਫਲੈਕਸ ਸੀਡ, ਤੇ ਜਿਹੜੇ ਤੁਹਾਡੇ ਚੀਆ ਸੀਡ ਹੈਗੇ ਆ, 50 ਗ੍ਰਾਮ ਹੀ ਤੁਸੀਂ ਚੀਆ ਸੀਡ ਲੈਣੇ ਆ। ਤਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਰੋਸਟ ਕਰ ਲੈਣਾ ਹਲਕਾ, ਬਦਾਮਾਂ ਨੂੰ ਵੀ, ਅਖਰੋਟ ਨੂੰ ਵੀ ਔਰ ਫਲੈਕਸ ਸੀਡ ਨੂੰ ਵੀ, ਮੂੰਗਫਲੀ ਨੂੰ ਵੀ, ਠੀਕ ਹੈ। ਇਹਨਾਂ ਨੂੰ ਤੁਸੀਂ ਗ੍ਰਾਈਂਡ ਕਰ ਲੈਣਾ। ਚੀਆ ਸੀਡ ਨੂੰ ਕੁਛ ਨਹੀਂ ਕਰਨਾ ਹੈਗਾ, ਚੀਆ ਸੀਡ ਤੁਸੀਂ ਵੈਸੇ ਵਿੱਚ ਮਿਕਸ ਕਰ ਲੈਣੇ ਹੈਗੇ ਆ ਗ੍ਰਾਈਂਡ ਕਰਕੇ, ਤੇ ਨਾ ਵੀ ਹੋਣਗੇ ਤਾਂ ਵੀ ਇਹਦਾ ਕੋਈ ਚੱਕਰ ਨਹੀਂ ਹੈਗਾ। ਤੇ ਅਗਰ ਤੁਸੀਂ ਇਹਦੇ ਵਿੱਚ ਚੀਆ ਸੀਡ ਨਹੀਂ ਵੀ ਪਾਉਂਦੇ, ਰਾਤ ਨੂੰ ਤੁਸੀਂ ਭਿਉਂ ਕੇ ਰੱਖ ਦਿਓ ਇੱਕ ਚਮਚਾ ਚੀਆ ਸੀਡ ਦਾ ਇੱਕ ਗਲਾਸ ਦੇ ਵਿੱਚ, ਤੇ ਸਵੇਰੇ ਉੱਠ ਕੇ ਤੁਸੀਂ ਉਹਨੂੰ ਪਾਣੀ ਪੀ ਲਓ ਖਾਲੀ ਪੇਟ। ਜਦੋਂ ਹੀ ਉੱਠਦੇ ਆ, ਪਾਣੀ ਪੀਣਾ ਹੁੰਦਾ ਆਪਾਂ ਉੱਠਦੇ ਆ, ਤਾਂ ਉਹ ਤੁਸੀਂ ਗਟ ਗਟ ਕਰਕੇ ਪੀ ਜਾਓ, ਤਾਂ ਸਾਰੇ ਦੇ ਸਾਰੇ ਤੁਹਾਨੂੰ ਜਿੰਨੀ ਰਾਤ ਦੀ ਐਨਰਜੀ ਆਪਣੀ ਗਾਇਬ ਹੋਈ ਹੁੰਦੀ ਹੈ, ਸਾਰੀ ਐਨਰਜੀ ਆਪਣੇ ਵਿੱਚ ਆ ਜਾਂਦੀ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰਕੇ ਤੁਸੀਂ ਇੱਕ ਚਮਚਾ ਸਵੇਰੇ ਤੇ ਇੱਕ ਚਮਚਾ ਸ਼ਾਮ ਨੂੰ ਲੈਣਾ। ਵੈਸੇ ਖਾ ਲਓ, ਸੁੱਕਾ ਖਾ ਲਓ, ਪਾਣੀ ਪੀ ਲਓ, ਜੋ ਤੁਹਾਨੂੰ ਚੰਗਾ ਲੱਗਦਾ। ਤੇ ਇਹ 50-50 ਗ੍ਰਾਮ ਇਸ ਤਰ੍ਹਾਂ ਚੀਜ਼ਾਂ ਤੁਸੀਂ ਆਪਣੀਆਂ ਗ੍ਰਾਈਂਡ ਕਰਕੇ ਇਹਦੇ ਵਿੱਚ ਰੱਖ ਲੈਣੀਆਂ। ਤੇ ਆ ਦੇਖੋ, ਸਾਰੀਆਂ ਚੀਜ਼ਾਂ ਇਹ ਬਣ ਗਈਆਂ। ਇਹ ਸਾਡੇ ਕੋਲ ਬਹੁਤ ਹੀ ਵਧੀਆ ਬਣ ਗਿਆ। ਮੈਂ ਤੁਹਾਨੂੰ ਖਾ ਕੇ ਦਿਖਾਵਾਂ। ਮੈਂ ਵੈਸੇ ਇਹਨੂੰ ਪਾਣੀ ਨਾਲ ਕੰਜ਼ਿਊਮ ਕਰਦੀ ਆ।
ਕਿਉਂਕਿ ਜੇ ਆਪਾਂ ਦੁੱਧ 'ਚ ਪਾਵਾਂਗੇ ਤਾਂ ਮੋਟਾਪਾ ਆਊਗਾ। ਸੁੱਕੇ ਖਾਂਦੇ ਆਪਾਂ, ਕਈ ਵਾਰਾਂ ਨੂੰ ਟਾਈਮ ਲੱਗਦਾ। ਤੁਹਾਨੂੰ ਵੀ ਇਹੀ ਐਡਵਾਈਸ ਆ ਕਿ ਇੱਕ ਚਮਚਾ ਅੰਦਰ ਸਿੱਟੋ, ਉੱਤੋਂ ਦੀ ਪਾਣੀ ਪੀਓ। ਪਾਣੀ ਤੁਸੀਂ ਠੰਡਾ ਨਹੀਂ ਪੀਣਾ, ਕਿਉਂਕਿ ਮੈਨੂੰ ਬਾਰ-ਬਾਰ ਮੈਸੇਜ ਆਉਂਦੇ ਆ ਵੀਵਰਸ ਦੇ ਵੀ ਪਾਣੀ ਠੰਡਾ ਲੈਣਾ, ਕੋਸਾ ਲੈਣਾ, ਗਰਮ ਕਿਹੋ ਜਿਹਾ ਲੈਣਾ ਪਾਣੀ। ਤਾਂ ਵੀਡੀਓ ਪਲੀਜ਼ ਜ਼ਰੂਰ ਦੇਖ ਲਿਆ ਕਰੋ, ਕਿਉਂਕਿ ਇਦਾਂ ਦੇ ਆਪਾਂ ਦੇਸੀ ਕੋਈ ਵੀ ਚੀਜ਼ ਲੈਂਦੇ, ਉਹਦੇ ਨਾਲ ਕਿਸੇ ਨਾਲ ਵੀ ਅਸੀਂ ਪਾਣੀ ਠੰਡਾ ਨਹੀਂ ਯੂਜ਼ ਕਰਨਾ ਹੈਗਾ। ਤਾਂ ਅਸੀਂ ਪਾਣੀ ਆਪਦਾ ਕੋਸਾ ਹੀ ਯੂਜ਼ ਕਰਨਾ ਹੈਗਾ। ਇਹਦੇ ਹੁਣ ਆਪਾਂ ਨੂੰ ਦੋ ਫਾਇਦੇ ਹੋ ਗਏ। ਇੱਕ ਤਾਂ ਦੇਖੋ ਆਪਣੇ ਅੰਦਰ ਚੀਜ਼ ਵਧੀਆ ਚਲੀ ਗਈ, ਦੂਜਾ ਅਸੀਂ ਪਾਣੀ ਪੀ ਲਿਆ, ਨਾਲ ਦੀ ਨਾਲ ਉਹ ਉਹਦੇ ਵਿੱਚ ਘੁਲ ਜੂਗੀ ਔਰ ਸਾਨੂੰ ਜਲਦੀ ਡਾਈਜੈਸਟ ਹੋ ਜੂਗੀ ਤੇ ਜਿਹੜਾ ਇਹ ਆਪਣਾ ਗੈਂਠੀਆ ਹੈਗਾ, ਇਹ ਬਿਲਕੁਲ ਠੀਕ ਹੋ ਜੂਗਾ। ਤੁਹਾਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ ਹੈਗੀ। ਕੋਈ ਤੁਸੀਂ ਮੈਡੀਸਨ ਵਗੈਰਾ ਪਹਿਲਾਂ ਖਾ ਰਹੇ ਹੋ, ਚਲੋ ਉਹ ਤੁਸੀਂ ਖਾ ਲਓ, ਨੋ ਪ੍ਰੋਬਲਮ, ਮੈਂ ਨਹੀਂ ਕਹੂੰਗੀ ਵੀ ਤੁਸੀਂ ਨਾ ਖਾਓ। ਪਰ ਜਿਨ੍ਹਾਂ ਨੇ ਕੋਈ ਮੈਡੀਸਨ ਨਹੀਂ ਸਟਾਰਟ ਕੀਤੀ, ਮੈਂ ਨਹੀਂ ਕੀਤੀ ਸਟਾਰਟ, ਤਾਂ ਮੈਂ ਇਹੀ ਦੇਸੀ ਚੀਜ਼ਾਂ ਸਟਾਰਟ ਕੀਤੀਆਂ, ਕਿਉਂਕਿ ਬਦਾਮ ਇਕੱਲੇ ਗੈਂਠੀਏ ਨੂੰ ਨਹੀਂ, ਤੁਹਾਨੂੰ ਪਤਾ ਆਪਣੀ ਸਾਰੀ ਬਾਡੀ ਨੂੰ ਚਾਹੀਦੀ ਹੈ। ਅਖਰੋਟ ਆ, ਮੂੰਗਫਲੀ। ਮੂੰਗਫਲੀ ਹੁਣ ਆਪਾਂ ਸਰਦੀਆਂ ਨੂੰ ਕਿੰਨੀ ਚੱਬ ਜਾਂਦੇ ਆ, ਤੇ ਉਹਦੇ ਨਾਲ ਕੀ ਹੁੰਦਾ? ਸਾਨੂੰ ਫੈਟ ਵੱਧਦੀ ਆ, ਕਿਉਂਕਿ ਮੂੰਗਫਲੀ 'ਚ ਤੇਲ ਬਹੁਤ ਜ਼ਿਆਦਾ ਹੁੰਦਾ। ਅਲਸੀ ਦੇ ਵਿੱਚ ਓਮੇਗਾ 3 ਐਸਿਡ, ਆਪਾਂ ਅਲਸੀ ਦੀਆਂ ਕਈ ਵਾਰ ਰੋਟੀ ਉਹਦੇ ਵਿੱਚ ਮਿਕਸ ਕਰਕੇ ਬਣਾ ਲੈਂਦੇ ਹਾਂ ਨਾ। ਚੀਆ ਸੀਡ ਤੁਸੀਂ ਮਾਰਨਿੰਗ ਲਓ, ਇਹਦੇ ਵਿੱਚ ਮਿਕਸ ਹੀ ਨਾ ਕਰੋ। ਮੈਂ ਤਾਂ ਕਹਿੰਦੀ ਹਾਂ ਕਰਨੇ ਕਰ ਸਕਦੇ ਆ, ਪਰ ਤੁਸੀਂ ਚੀਆ ਸੀਡ ਦਾ ਇੱਕ ਚਮਚਾ ਰਾਤ ਨੂੰ ਡਿਪ ਕਰਕੇ ਪਾਣੀ 'ਚ ਰੱਖੋ ਤੇ ਸਵੇਰੇ ਉੱਠ ਕੇ ਮਾਰਨਿੰਗ ਉਹਨੂੰ ਪੀ ਲਓ। ਨਾਲੇ ਤਾਂ ਤੁਹਾਡਾ ਪੇਟ ਜਿਹੜਾ ਹੈਗਾ ਬਿਲਕੁਲ ਸਾਫ਼ ਰਹੂਗਾ, weight lose ਦੇ ਵਿੱਚ ਵੀ ਇਹ ਹੈਲਪ ਕਰਦਾ ਤੁਹਾਡੀ। ਤੇ ਬਾਕੀ ਅਮਾਈਨੋ ਐਸਿਡ ਜਿਹੜੀ ਗੱਲ ਕੀਤੀ ਹੈ, ਜਿਹੜੀ ਕਿ ਬਹੁਤ ਜ਼ਰੂਰੀ ਐਸੈਂਸ਼ੀਅਲ ਚੀਜ਼ ਸਾਨੂੰ ਚਾਹੀਦੀ ਆ, ਉਹ ਇਹਦੇ ਵਿੱਚ ਅਵੇਲੇਬਲ ਹੈ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਮੇਰੀ ਬਹੁਤ ਚੰਗੀ ਲੱਗੀ ਹੋਊਗੀ ਤੇ ਇਹਨੂੰ ਤੁਸੀਂ ਬਣਾਓਗੇ ਜ਼ਰੂਰ, ਜਿਹਨੂੰ ਕੋਈ ਪ੍ਰੋਬਲਮ ਆ। ਅਗਰ ਕਿਸੇ ਨੂੰ ਨਹੀਂ ਵੀ ਪ੍ਰੋਬਲਮ ਲੱਗਦਾ ਇਨ ਫਿਊਚਰ ਸਾਡੇ ਨਾਲ ਹੋ ਸਕਦਾ, ਤਾਂ ਉਹ ਐਡਵਾਂਸ 'ਚ ਬਣਾ ਕੇ ਖਾ ਸਕਦੇ ਆ। ਐਨੀ ਸੀਜ਼ਨ, ਗਰਮੀ ਸਰਦੀ ਜਦੋਂ ਮਰਜ਼ੀ ਖਾ ਸਕਦੇ ਆ, ਕੁਝ ਵੀ ਨਹੀਂ ਹੁੰਦਾ। ਅਲਸੀ ਲੋਕੀ ਕਹਿੰਦੇ ਗਰਮ ਆ। ਜਿਹੜੀਆਂ ਆਪਾਂ ਨੂੰ ਡਾਕਟਰਸ ਮੈਡੀਸਨ ਦਿੰਦੇ ਆ, ਕਿੰਨੀਆਂ ਕੁ ਗਰਮ ਹੁੰਦੀਆਂ? ਆਪਾਂ ਕਦੇ ਪੁੱਛਿਆ ਉਹਨਾਂ ਨੂੰ ਵੀ ਇਹ ਗਰਮ ਆ ਕਿ ਠੰਡੀਆਂ? ਕਈ ਚੀਜ਼ਾਂ ਆਪਣੀ ਬਾਡੀ ਉਹਨਾਂ ਨੂੰ ਅਸੈਪਟ ਨਹੀਂ ਕਰਦੀ, ਹੈ ਨਾ? ਤਾਂ ਉਹ ਚੀਜ਼ਾਂ ਆਪਾਂ ਨਹੀਂ ਖਾਂਦੇ। ਹੁਣ ਜੇ ਅਗਰ ਇਹਨਾਂ ਚੀਜ਼ਾਂ ਦੇ ਵਿੱਚੋਂ ਤੁਹਾਨੂੰ ਸਾਰਿਆਂ ਨੂੰ ਕਿਸੇ ਨੂੰ ਅਲਰਜੀ ਹੈ ਕਿਸੇ ਚੀਜ਼ ਤੋਂ, ਕੋਈ ਮੂੰਗਫਲੀ ਤੋਂ, ਬਦਾਮਾਂ ਤੋਂ, ਅਖਰੋਟਾਂ ਤੋਂ, ਉਹ ਚੀਜ਼ ਤੁਸੀਂ ਨਾ ਪਾਓ, ਬਾਕੀ ਚੀਜ਼ਾਂ ਤੁਸੀਂ ਪਾ ਸਕਦੇ ਹੋ। Thank you so much, all the best. ਮਿਲਦੇ ਹਾਂ ਕਿਸੇ ਇੱਕ ਹੋਰ ਨਵੀਂ ਇਨਫੋਰਮੇਸ਼ਨ।